ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਫਟਾਫਟ ਖਬਰਾਂ। ਆਪਦੀਆਂ 10 ਵੱਡੀਆਂ ਖਬਰਾਂ ਤੇ ਨਜ਼ਰ ਮਾਰਾਂਗੇ। ਤਹਿਸੀਲਦਾਰਾਂ ਤੇ ਸਰਕਾਰ ਤੀਜੀ ਅੱਖ ਨਾਲ ਰੱਖੇਗੀ ਨਜ਼ਰ। ਤਹਿਸੀਲਦਾਰਾਂ ਨੂੰ ਲੈ ਕੇ ਵੱਡਾ ਫੈਸਲਾ ਲਿਆ ਗਿਆ ਸਰਕਾਰ ਵੱਲੋਂ ਅਤੇ ਹੁਣ ਸੀਸੀਟੀਵੀ ਕੈਮਰੇ ਤਹਿਸੀਲਦਾਰ ਦੇ ਦਫ਼ਤਰ 'ਚ ਲਗਾਏ ਜਾਣਗੇ। ਆਪ੍ਰੇਸ਼ਨ ਦੌਰਾਨ ਬੰਦ ਹੋਈ ਬਿਜਲੀ। ਜਦੋਂ ਰਜਿੰਦਰਾ ਹਸਪੀਟਲ ਵਿੱਚ ਆਪ੍ਰੇਸ਼ਨ ਚੱਲ ਰਿਹਾ ਸੀ ਤਾਂ ਅਚਾਨਕ ਬਿਜਲੀ ਦਾ ਕੱਟ ਲੱਗ ਗਿਆ, ਜਿਸ ਦੇ ਚੱਲਦਿਆਂ ਮੌਕੇ ਤੇ ਹੀ ਡਾਕਟਰ ਨੇ ਵੀਡੀਓ ਬਣਾ ਕੇ ਸਾਰੇ ਹਾਲਾਤ ਬਿਆਨ ਕਰ ਦਿੱਤੇ। ਬਿਜਲੀ ਦੇ ਕੱਟ ਤੇ ਸਿਹਤ ਮੰਤਰੀ ਦਾ ਆਇਆ ਬਿਆਨ। ਤਾਂ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਦਾ ਬਿਆਨ ਆਇਆ ਅਤੇ ਉਹਨਾਂ ਨੇ ਕਿਹਾ ਹੈ ਕਿ ਜੋ ਡਾਕਟਰ ਨੇ ਵੀਡੀਓ ਬਣਾਈ ਆ ਉਹ ਮੌਕੇ ਤੇ ਘਬਰਾ ਗਿਆ, ਨਾਲ ਦੀ ਨਾਲ ਬਿਜਲੀ ਆ ਗਈ ਅਤੇ ਆਪਰੇਸ਼ਨ ਆ ਜਿਹੜਾ ਮਰੀਜ਼ ਦਾ ਉਹ ਸਹੀ ਠੀਕ ਠਾਕ ਹੋਇਆ। ਟ੍ਰੈਫਿਕ ਨਿਯਮਾਂ ਨਾਲ ਜੁੜੀ ਵੱਡੀ ਖਬਰ। ਤਾਂ ਟ੍ਰੈਫਿਕ ਨੂੰ ਲੈ ਕੇ ਹੁਣ ਵੱਡਾ ਫੈਸਲਾ ਲਿਆ ਗਿਆ ਸਰਕਾਰ ਵੱਲੋਂ ਅਤੇ ਜੋ ਡਿਜੀ ਲਾਕਰ ਹੈ ਉਸ ਦੇ ਚੱਲਦਿਆਂ ਅਹਿਮ ਜਿਹੜਾ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਕਿ ਜੇਕਰ ਮੌਕੇ ਤੇ ਕਿਸੇ ਵਾਹਨ ਚਾਲਕ ਕੋਲ ਡਾਕੂਮੈਂਟ ਨਹੀਂ ਹਨ ਤਾਂ ਉਹ ਡਿਜੀ ਲਾਕਰ ਵਿੱਚ ਆਪਣੇ ਜਿਹੜੇ ਡਾਕੂਮੈਂਟ ਨੇ ਉਹ ਦਿਖਾ ਕੇ ਮੌਕੇ ਤੇ ਚਲਾਨ ਆਪਣਾ ਬਚਾ ਸਕਦਾ ਹੈ। ਡੱਲੇਵਾਲ ਦਾ ਮਰਨ ਵਰਤ ਦੇ ਪੂਰੇ ਹੋਏ 2 ਮਹੀਨੇ। ਤਾਂ ਡੱਲੇਵਾਲ ਦੇ ਮਰਨ ਵਰਤ ਨੂੰ ਅੱਜ ਪੂਰੇ 2 ਮਹੀਨੇ ਹੋ ਗਏ ਆ ਤੇ ਲਗਾਤਾਰ ਮਰਨ ਵਰਤ ਜਾਰੀ ਹੈ ਤੇ ਉੱਥੇ ਹੀ ਸੰਘਰਸ਼ ਆ ਜਿਹੜਾ ਆਏ ਦਿਨ ਤਿੱਖਾ ਕੀਤਾ ਜਾ ਰਿਹਾ ਹੈ। ਡਾਕਟਰ ਸਵੈਮਾਨ ਦਾ ਫੇਸਬੁੱਕ ਪੇਜ ਹੋਇਆ ਬੈਨ। ਤਾਂ ਡਾਕਟਰ ਸਵੈਮਾਨ ਜੋ ਕਿ ਹਰ ਸਮੇਂ ਜਿਹੜੇ ਆ ਕਿਸਾਨੀ ਅੰਦੋਲਨ ਨਾਲ ਜੁੜੇ ਹੁੰਦੇ ਆ ਅਤੇ ਕਿਸਾਨਾਂ ਦੇ ਹਰ ਪੱਖ ਤੋਂ ਮਦਦ ਕਰਨ ਦੀ ਕੋਸ਼ਿਸ਼ ਕਰਦੇ ਆ, ਤਾਂ ਉਹਨਾਂ ਦਾ ਅੱਜ ਫੇਸਬੁੱਕ ਪੇਜ ਆ ਜਿਹੜਾ ਬੈਨ ਕਰ ਦਿੱਤਾ ਗਿਆ ਹੈ। ਕੇਜਰੀਵਾਲ ਦੀ ਸੁਰੱਖਿਆ ਘਟਾਉਣ ਤੇ ਸਿਆਸੀ ਸੰਗਰਾਮ। ਤਾਂ ਜੋ ਪੰਜਾਬ ਪੁਲਿਸ ਦੇ ਮੁਲਾਜ਼ਮ ਸੁਰੱਖਿਆ ਚੋਂ ਘਟਾਏ ਗਏ ਨੇ ਤਾਂ ਉਸ ਤੇ ਸਿਆਸੀ ਸੰਗਰਾਮ ਜਾਰੀ ਹੈ। ਜਿੱਥੇ ਬੀਜੇਪੀ ਵੱਡੇ ਦੋਸ਼ ਲਗਾ ਰਹੀ ਹੈ ਤਾਂ ਉੱਥੇ ਹੀ ਆਪ ਵੱਲੋਂ ਕੇਜਰੀਵਾਲ ਦੀ ਸੁਰੱਖਿਆ ਨੂੰ ਲੈ ਕੇ ਵੱਡੇ ਦੋਸ਼ ਆ ਜਿਹੜੇ ਉਹ ਬੀਜੇਪੀ ਤੇ ਆਮ ਆਦਮੀ ਪਾਰਟੀ ਵੱਲੋਂ ਲਗਾਏ ਗਏ ਨੇ। SGPC ਚੋਣਾਂ ਨਾਲ ਜੁੜੀ ਵੱਡੀ ਖਬਰ। ਤਾਂ ਜੋ SGPC ਚੋਣਾਂ ਦਾ ਇਤਰਾਜ਼ ਦਾ ਦਿਨ ਸੀ ਉਹ ਆਖਰੀ ਦਿਨ ਸੀ ਅੱਜ, ਪਰ ਹੁਣ ਚੋਣ ਕਮਿਸ਼ਨ ਵੱਲੋਂ ਵੱਡਾ ਫੈਸਲਾ ਲਿਆ ਗਿਆ। 10 ਮਾਰਚ ਤੱਕ ਇਤਰਾਜ਼ ਹੈ ਜਿਹੜਾ ਹੁਣ SGPC ਵੋਟਾਂ ਨੂੰ ਲੈ ਕੇ ਉਹ ਜਤਾਇਆ ਜਾ ਸਕਦਾ ਹੈ। ਸਾਬਕਾ ਏਜੀ ਹਰਦੇਵ ਸਿੰਘ ਮੱਤੇਵਾਲ ਦਾ ਹੋਇਆ ਅੰਤਿਮ ਸੰਸਕਾਰ। ਤਾਂ ਅੱਜ ਸਵੇਰੇ ਹੀ ਅਚਾਨਕ ਏਜੀ ਹਰਦੇਵ ਸਿੰਘ ਮੱਤੇਵਾਲ ਦਾ ਦੇਹਾਂਤ ਹੋ ਗਿਆ ਸੀ, ਜਿਨ੍ਹਾਂ ਦਾ ਕਿ ਅੱਜ ਸੰਸਕਾਰ ਕੀਤਾ ਗਿਆ, ਜਿਸ ਮੌਕੇ ਸੁਖਬੀਰ ਸਿੰਘ ਬਾਦਲ ਵੀ ਸੰਸਕਾਰ ਦੇ ਉੱਤੇ ਪਹੁੰਚੇ। ਟਰੰਪ ਨੂੰ ਕੋਰਟ ਨੇ ਦਿੱਤਾ ਝਟਕਾ। ਤਾਂ ਜੋ ਨਵੇਂ ਜੰਮੇ ਬੱਚਿਆਂ ਦੇ ਲਈ ਕਾਨੂੰਨ ਤੇ ਰੋਕ ਲਗਾਈ ਗਈ ਆ, ਯਾਨੀ ਕਿ ਨਵੇਂ ਫੈਸਲੇ ਜਿਹੜੇ ਆ ਉਹ ਟਰੰਪ ਨੇ ਸੁਣਾਏ ਨੇ, ਤਾਂ ਉਸ ਨੂੰ ਲੈ ਕੇ ਕੋਰਟ ਵਿੱਚ ਅਹਿਮ ਸੁਣਵਾਈ ਹੋਈ ਤਾਂ ਕੋਰਟ ਨੇ 14 ਦਿਨ ਤੱਕ ਨਵਾਂ ਜਿਹੜਾ ਨਵੇਂ ਜੰਮੇ ਬੱਚਿਆਂ ਦਾ ਫੈਸਲਾ ਉਸ ਤੇ ਸਟੇ ਕਰ ਦਿੱਤੀ ਹੈ। ਇਹ ਸਨ ਅੱਜ ਦੀਆਂ 10 ਵੱਡੀਆਂ ਖਬਰਾਂ। ਅਜਿਹੀਆਂ ਹੀ ਹੋਰ ਨਵੀਆਂ ਤਾਜ਼ਾ ਖਬਰਾਂ ਲੈ ਕੇ ਮੁੜ ਤੋਂ ਜੁੜਾਂਗੇ, ਬਣੇ ਰਹੋ NRI TV ਨਾਲ।